ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ ਪਿਆਰ ਭਰਿਆ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Arsh Singhpuria ਦੇ ਵਿੱਚ। ਸੋ ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਤੇ ਵਧੀਆ ਵਧੀਆ ਤੇ ਘੈਂਟ ਕੰਟੈਂਟ ਦੇਖਣ ਲਈ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਓ, ਤੁਹਾਨੂੰ ਵਧੀਆ ਕੰਟੈਂਟ ਉੱਥੇ ਮਿਲ ਜਾਏਗਾ। ਸੋ ਅੱਜ ਦਾ ਟੌਪਿਕ ਹੋਣ ਜਾ ਰਿਹਾ ਜੀ ਕਿਸ ਰਿਲੇਟਡ ਵੀ canada ਨੇ ਜਿਹੜੇ work permit ਬੰਦ ਕਰ ਦਿੱਤੇ, ਸਟੂਡੈਂਟਸ ਨੂੰ work permit ਨਹੀਂ ਮਿਲਣੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਕਿ ਸੱਚੀ ਨਹੀਂ ਮਿਲਣੇ, ਮਿਲਣੇ ਤੇ ਜੇ ਮਿਲਣੇ ਆ ਤਾਂ ਕਦੋਂ ਮਿਲਣੇ, ਕਿੰਨੇ ਟਾਈਮ ਦੇ ਮਿਲਣੇ, ਕਿਹਨੂੰ ਕਿਹਨੂੰ ਮਿਲਣੇ, ਇਹ ਸਾਰੀਆਂ ਚੀਜ਼ਾਂ ਆਪਾਂ ਅੱਜ ਦੇ ਵਲੋਗ ਵਿੱਚ ਸਾਰੀਆਂ ਡਿਸਕਸ ਕਰਾਂਗੇ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਸੋ ਆਜੋ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਕਿ ਕਿੰਨੇ ਸਾਲ ਦਾ ਪਹਿਲੇ ਸਟੂਡੈਂਟਸ ਨੂੰ work permit ਮਿਲਦਾ ਸੀ ਤੇ ਕਦੋਂ work permit ਦੇ ਜਿਹੜੇ ਚੇਂਜਸ ਆਣੇ ਸ਼ੁਰੂ ਹੋਏ। 2008 ਦੇ ਵਿੱਚ ਰੂਲ ਬਣਿਆ ਸੀ ਜੀ ਕਿ ਜਿੰਨੇ ਵੀ ਸਟੂਡੈਂਟਸ ਇੱਥੇ ਪੜ੍ਹਨ ਆਉਂਦੇ ਨੇ, ਜਿਹੜੇ 2 ਸਾਲ ਦੀ ਜਾਂ 3 ਸਾਲ ਦੀ ਸਟੱਡੀ ਲੈ ਕੇ, 2 ਸਾਲ ਦਾ ਡਿਪਲੋਮਾ ਜਾਂ 3 ਸਾਲ ਦੀ ਡਿਗਰੀ ਲੈ ਕੇ ਆਉਂਦੇ ਨੇ, ਉਹਨਾਂ ਨੂੰ 3 ਸਾਲ ਦਾ ਜਿਹੜਾ work permit ਦਿੱਤਾ ਜਾਣਾ। ਜਿਹੜੇ 1 ਸਾਲ ਦੀ ਲੈ ਕੇ ਆਉਂਦੇ ਨੇ, ਉਹਨੂੰ 1 ਸਾਲ ਦਾ ਦਿੱਤਾ ਜਾਣਾ। 2008 ਦੇ ਵਿੱਚ canada ਨੇ ਰੂਲ ਬਣਾਇਆ ਸੀ ਤੇ ਉਦੋਂ ਤੱਕ ਜਿਹੜਾ ਐਦਾਂ ਹੀ ਰੂਲ ਚੱਲ ਰਿਹਾ ਸੀ। 2018 ਤੇ ਲੈ ਕੇ 24 ਦੇ ਵਿੱਚ ਜਦੋਂ ਇਹਨਾਂ ਨੇ ਦੇਖਿਆ ਕਿ ਸਟੂਡੈਂਟਸ ਦੀ ਅਮਾਉਂਟ, ਜਿਹੜੀ ਮਾਤਰਾ ਬਹੁਤ ਜ਼ਿਆਦਾ ਵੱਧ ਗਈ, ਸੋ ਉਹ ਵਾਲਾ ਰੂਲ ਹੁਣ ਚੱਲ ਨਹੀਂ ਸਕਦਾ, ਕਿਉਂਕਿ ਉਦੋਂ ਜਿਹੜੇ ਹਾਲਾਤ ਸੀ, ਸਟੂਡੈਂਟ ਆਉਂਦੇ ਸੀ ਬਹੁਤ ਘੱਟ। ਤੇ ਜੇ ਆਪਾਂ ਇੱਕ ਚੀਜ਼ ਅਜ਼ਿਊਮ ਕਰਦੇ ਹਾਂ, ਜੇ ਉਦੋਂ 100 ਸਟੂਡੈਂਟ ਆਉਂਦਾ ਸੀ ਤੇ ਹੁਣ 300 ਆ ਰਿਹਾ, ਮਤਲਬ ਦੁੱਗਣੇ ਤਿੱਗਣੇ ਸਟੂਡੈਂਟ ਇੱਥੇ ਆ ਗਏ ਨੇ। ਤੇ ਗੱਲ ਮੇਨ ਕੀ ਆ ਤੇ ਕਿਉਂ work permit ਬੰਦ ਕਰਨਾ ਚਾਹੁੰਦੇ ਨੇ? ਨੋ ਡਾਊਟ ਤੁਸੀਂ ਅੱਜ ਤੋਂ ਪਹਿਲਾਂ ਬਹੁਤ ਵੀਡੀਓ ਦੇਖੀਆਂ ਹੋਣੀਆਂ ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲਾਂ ਦੇ ਵਿੱਚ, ਇੰਡੀਆ ਦੇ ਵਿੱਚ ਕਿ canada ਨੂੰ 50 ਲੱਖ ਬੰਦੇ ਦੀ ਲੋੜ ਹੈ, 10 ਲੱਖ ਬੰਦੇ ਦੀ ਲੋੜ ਹੈ, 55 ਲੱਖ ਬੰਦੇ ਦੀ, ਫਲਾਣਾ ਧਮਕਾਣਾ, ਬਹੁਤ ਵੀਡੀਓ ਦੇਖੀਆਂ। ਉਹ ਕਿਉਂ ਹੁੰਦੀਆਂ ਸੀ? canada ਨੂੰ ਸੱਚੀਓਂ ਇੰਨੇ ਬੰਦੇ ਦੀ ਲੋੜ ਹੈਗੀ ਸੀ ਤੇ ਹੈ ਵੀ, ਹੁਣ ਵੀ ਹੈ। ਇਹ ਮਤਲਬ ਨਹੀਂ ਕਿ ਇਹਨਾਂ ਨੂੰ ਲੋੜ ਨਹੀਂ ਹੈ, ਪਰ ਲੋੜ ਜਿਨ੍ਹਾਂ ਬੰਦਿਆਂ ਦੀ ਸੀ, ਉਹ ਬੰਦੇ ਤਾਂ ਇੱਥੇ ਪੁੱਜੇ ਹੀ ਨਹੀਂ। ਗੱਲ ਕੀ ਹੁੰਦੀ ਹੈ, ਜਦੋਂ ਆਪਾਂ canada ਵੱਲ ਆਉਂਦੇ ਸੀ ਜਾਂ ਆ ਰਹੇ ਨੇ ਸਟੂਡੈਂਟਸ, ਉਹ ਏਜੰਟ ਨੂੰ ਬਸ ਇੱਕ ਗੱਲ ਕਹਿੰਦੇ ਸੀ ਕਿ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ canada ਭੇਜ ਦਿਓ, ਕਿਸੇ ਮਰਜ਼ੀ ਕੋਰਸ ਵਿੱਚ। ਬਟ ਜਿਹੜੀ canada ਦੀ ਬੰਦੇ ਚਾਹੀਦੇ ਸੀ, ਪਤਾ ਨਹੀਂ ਇਹ ਸਰਕਾਰ ਉਦੋਂ ਦੀ ਸੁੱਤੀ ਪਈ, ਜਿਹੜਾ ਇਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਇਹਨਾਂ ਨੂੰ ਵੀ ਹੁਣ ਜਿਹੜਾ ਥੋੜੇ ਜਾਗ ਗਏ, ਉੱਠ ਗਏ, ਇਹਨਾਂ ਨੂੰ ਚੀਜ਼ਾਂ ਸਮਝ ਲੱਗੀਆਂ ਵੀ ਜਿਹੜੇ ਬੰਦਿਆਂ ਦੀ ਸਾਨੂੰ ਲੋੜ ਸੀ, ਉਹ ਬੰਦੇ ਤਾਂ ਸਾਡੇ ਕੋਲ ਪਹੁੰਚੇ ਹੀ ਨਹੀਂ ਤੇ ਉਹ ਕੋਰਸ ਤਾਂ ਲੋਕਾਂ ਨੇ ਲਈ ਨਹੀਂ, ਉਸ ਫੀਲਡ ਵੱਲ ਲੋਕ ਤੇ ਗਏ ਹੀ ਨਹੀਂ। ਗੱਲ ਕੀ ਸੀ ਜੀ, canada ਨੂੰ ਕਿਹੜੇ ਬੰਦਿਆਂ ਦੀ ਲੋੜ ਹੈ? ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆਉਣ ਵਾਲੇ 5 ਤੋਂ 10 ਸਾਲਾਂ ਦੇ ਵਿੱਚ ਲੱਖਾਂ ਹੀ ਜਿਹੜੇ ਉਮਰ ਜਿਨ੍ਹਾਂ ਦੀਆਂ ਮਤਲਬ ਰਿਟਾਇਰਮੈਂਟਾਂ ਹੋਣੀਆਂ ਨੇ, ਕਾਫੀ ਏਜਡ ਪਰਸਨ ਨੇ ਤੇ ਜਿਹੜੇ ਕਿ ਕਿਸੇ ਸਕਿੱਲ ਵਰਕ ਦੇ ਵਿੱਚ ਕੰਮ ਕਰਦੇ ਆ। ਸੋ ਜਦੋਂ ਉਹਨਾਂ ਨੇ ਰਿਟਾਇਰਮੈਂਟ ਲੈ ਲਈ, ਸੋ ਉਹਨਾਂ ਨੂੰ ਰਿਪਲੇਸ ਕਰਨ ਦੇ ਲਈ ਵੀ ਇਹਨਾਂ ਨੂੰ ਜਿਹੜੀ ਕਾਫੀ ਸਟੂਡੈਂਟਸ ਦੀ ਕਹਿ ਸਕਦੇ ਆ ਜਾਂ ਫਿਰ ਲੇਬਰ ਕਹਿ ਸਕਦੇ ਆ ਜਾਂ ਸਕਿੱਲ ਵਰਕਰ ਕਹਿ ਸਕਦੇ ਆ, ਉਹਨਾਂ ਦੀ ਜ਼ਰੂਰਤ ਹੈ। ਉਹਨਾਂ ਨੇ ਰਿਟਾਇਰਮੈਂਟ ਲੈ ਲਈ, ਇਹਨਾਂ ਦਾ ਬਹੁਤ ਜ਼ਿਆਦਾ ਇੰਪੋਰਟ ਐਕਸਪੋਰਟ ਦਾ ਕੰਮ ਖੜ੍ਹ ਜਾਣਾ। ਕੋਈ ਵੀ ਜੋ ਕੋਈ ਸਕਿੱਲ ਵਰਕਰ ਹੈ, ਉਹ ਸਾਰੇ ਕੰਮ ਰੁਕ ਜਾਣੇ ਨੇ। ਹਰ ਕੰਪਨੀ ਦੇ ਵਿੱਚ, ਜਦੋਂ ਮੈਂ ਕਿਸੇ ਕੰਪਨੀ 'ਚ ਕੰਮ ਕਰਦਾ ਸੀ, ਉਹ ਵੈਲਡਿੰਗ ਰਿਲੇਟਡ ਕਾਰਮੈਕਸ ਮੈਗਨਾ ਸੀ, ਉੱਥੇ ਗੱਡੀਆਂ ਦੇ ਪਾਰਟ ਬਣਦੇ ਸੀ। ਜਿੰਨੇ ਵੀ ਉੱਥੇ ਲੇਬਰ ਤਾਂ ਸਾਡੇ ਵਰਗੇ ਬਹੁਤ ਸੀ, ਪਰ ਮਕੈਨਿਕ ਜਿਹੜੇ ਉੱਥੇ ਗਿਣਵੇਂ ਚੁਣਵੇਂ 5-10 ਹੁੰਦੇ ਸੀ ਤੇ 5-10 ਵਿੱਚੋਂ ਤਿੰਨ ਚਾਰ ਦੀ ਜਿਹੜੀ ਏਜ ਹੁੰਦੀ ਹੈ, ਉਹ ਹੁੰਦੀ ਸੀ ਨੀਅਰ ਅਬਾਊਟ 50 ਤੋਂ ਉੱਪਰ ਲਾ ਲਓ, ਹੱਦ 10 ਸਾਲ, 15 ਸਾਲ ਤੱਕ ਉਹਨਾਂ ਨੇ ਆਪਣੀ ਰਿਟਾਇਰਮੈਂਟ ਲੈ ਲੈਣੀ। ਸੋ ਗੱਲ ਕੀ ਹੈ, ਜਿਹੜੇ ਵੀ ਸਟੂਡੈਂਟ ਆਉਂਦੇ ਨੇ ਜਾਂ ਯੂਥ ਇੱਥੇ ਦਾ ਪੜ੍ਹ ਰਿਹਾ, ਉਹ ਕੰਸਟਰਕਸ਼ਨ ਦੇ ਰਿਲੇਟਡ ਕੋਈ ਕੋਰਸ ਨਹੀਂ ਲੈ ਰਿਹਾ, ਉਹ ਹੈਲਥ ਸੈਕਟਰ ਦੇ ਰਿਲੇਟਡ ਕੋਈ ਕੋਰਸ ਨਹੀਂ ਲੈ ਰਿਹਾ। ਜਿੰਨੇ ਕੁ ਸਟੂਡੈਂਟ ਇੰਡੀਆ ਤੋਂ ਆਉਂਦੇ, ਸਭ ਤੋਂ ਜ਼ਿਆਦਾ ਜਿਹੜੇ ਨੇ ਬਿਜ਼ਨਸ ਕੋਰਸ ਦੇ ਵਿੱਚ ਇੱਥੇ ਲੋਕੀ ਆ ਰਹੇ ਨੇ, ਆਈਟੀਜ਼ ਦੇ ਵਿੱਚ ਆ ਰਹੇ ਨੇ। ਸੋ ਉਹਨਾਂ ਦੀ ਇਹਨਾਂ ਨੂੰ ਜ਼ਿਆਦਾ ਜ਼ਰੂਰਤ ਵੀ ਨਹੀਂ ਹੈਗੀ। ਜੇ ਆਪਾਂ ਇੱਕ ਤਰ੍ਹਾਂ ਦੇਖੀਏ, ਆਪਣੇ ਲੋਕੀ ਵਾਈਟ ਕਾਲਰ ਜੋਬ ਕਰਨਾ ਚਾਹੁੰਦੇ ਆ, ਬਟ ਇਹਨਾਂ ਨੂੰ ਲੋੜ ਆ 25 ਲੱਖ ਘਰ ਬਣਾਉਣੇ ਨੇ, ਉਹ ਲੇਬਰ ਚਾਹੀਦੀ ਆ, ਕੰਸਟਰਕਸ਼ਨ ਵਾਲੇ ਚਾਹੀਦੇ ਨੇ, ਸਕਿੱਲ ਚਾਹੀਦਾ। ਇਹਨਾਂ ਨੇ ਹੈਲਥ ਸੈਕਟਰ ਵਧੀਆ ਕਰਨਾ ਆਪਣਾ, ਇਹਨਾਂ ਕੋਲ ਇੰਨਾ ਹੈਲਥ ਸੈਕਟਰ ਨਹੀਂ ਵਧੀਆ, ਇਹਨੂੰ ਨਰਸਿਸ ਚਾਹੀਦੀਆਂ ਨੇ, ਉਹ ਵਾਲੇ ਕੋਰਸ ਲੋਕੀ ਲੈ ਨਹੀਂ ਰਹੇ। ਸੋ ਹੁਣ ਇਹਨਾਂ ਨੇ ਕਰਨਾ ਕੀ ਹੈ, ਜਿਹੜੇ ਇਹਨਾਂ ਕੋਰਸਾਂ ਦੇ ਵਿੱਚ ਜਿੱਥੇ ਤੱਕ ਮੈਨੂੰ ਲੱਗਦਾ ਮੇਬੀ ਇਹ ਚੀਜ਼ ਹੋ ਸਕਦੀ, ਪੱਕਾ ਬੰਦ ਤੇ ਨਹੀਂ ਕਰ ਸਕਦੇ, ਫਿਰ ਤੇ ਕਿਸੇ ਨੇ ਆਣਾ ਹੀ ਨਹੀਂ। ਬਟ ਜਿਹੜੇ ਇਹ ਕੋਰਸ ਲੈ ਕੇ ਆਣਗੇ ਕੋਈ ਪਾਰਟਿਕੂਲਰ ਕੋਰਸ ਦੇ ਵਿੱਚ, ਜਿਵੇਂ ਬਿਜ਼ਨਸ ਲਗਾ ਲਓ, ਹੋਸਪਿਟੈਲਿਟੀ, ਮੇਬੀ ਉਹਨਾਂ ਦੇ ਵਿੱਚ ਜਿਹੜਾ ਇਹ work permit ਬੰਦ ਕਰ ਦੇਣਗੇ ਤੇ ਜਿਹੜੇ ਹੀ ਕਾਲਜ ਰਹਿ ਗਏ ਨੇ, ਜਿਹੜੇ ਕੋਰਸ ਸੋਰੀ ਰਹਿ ਗਏ ਕੰਸਟਰਕਸ਼ਨ, ਹੈਲਥ ਵਾਲੇ, ਇਹਨਾਂ ਦੇ ਵਿੱਚ ਮੈਨੂੰ ਲੱਗਦਾ work permit ਵੀ ਦੇਣਗੇ ਤੇ PR ਵੀ ਕਰਨਗੇ। ਜੇ work permit ਨਾ ਦੇਣ ਇਹ, ਫਿਰ ਇੱਥੇ ਕਿਸੇ ਨੇ ਆਣਾ ਨਹੀਂ, ਚਾਹੇ ਉਹ ਇੰਡੀਆ ਲਾ ਲਓ, ਚਾਹੇ ਕੋਈ ਹੋਰ ਕੰਟਰੀ। ਸਭ ਤੋਂ ਪਹਿਲਾਂ ਇੰਡੀਆ ਆਂਦੀ, ਦੂਜੇ ਨੰਬਰ ਤੇ ਚਾਈਨਾ, ਫਿਰ ਅਫਗਾਨਿਸਤਾਨ, ਫਿਲੀਪੀਨ ਵਾਲੀਆਂ ਕੰਟਰੀਆਂ ਆ ਜਾਂਦੀਆਂ, ਪਰ ਪਹਿਲੇ ਨੰਬਰ ਤੇ ਇੰਡੀਅਨਸ ਲੋਕ ਨੇ। ਇੰਡੀਅਨ ਦੇ ਵਿੱਚ ਵੀ ਸਭ ਤੋਂ ਪਹਿਲੇ ਪੰਜਾਬ ਦੇ ਲੋਕ ਨੇ, ਫਿਰ ਗੁਜਰਾਤ ਦੇ ਲੋਕ ਨੇ। ਗੁਜਰਾਤੀ ਤੇ ਇੰਡੀਅਨਸ, ਆਪਾਂ ਪੰਜਾਬੀ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਜਿਵੇਂ ਅਸੀਂ ਆਏ ਹੋਏ ਪੰਜਾਬੀ, ਪੰਜਾਬੀ ਸਭ ਤੋਂ ਪਹਿਲੇ, ਸਭ ਤੋਂ ਅੱਗੇ ਨੇ। ਉਸ ਤੋਂ ਬਾਅਦ ਹੈਗੇ ਆ ਜੀ ਆਪਣੇ ਗੁਜਰਾਤੀ। ਸੋ ਪਹਿਲਾਂ ਕੀ ਹੁੰਦਾ ਸੀ, ਲੋਕਾਂ ਨੇ ਜਦੋਂ ਆਏ ਸੀ ਕੰਮ ਖੁੱਲ੍ਹਾ ਮਿਲ ਜਾਂਦਾ ਸੀ। ਹੁਣ ਅੱਜ ਦੇ ਟਾਈਮ 'ਚ ਕੰਮ ਵੀ ਨਹੀਂ ਮਿਲ ਰਿਹਾ। ਜੇਕਰ ਕੰਮ ਹੈ ਨਹੀਂ, ਸੋ ਕੈਨੇਡਾ ਜ਼ੀਰੋ ਹੀ ਹੈ। ਮੇਰੇ ਅਕੋਰਡਿੰਗ ਕੈਨੇਡਾ ਫਿਰ ਆਣਾ ਵਰਥਫੁਲ ਨਹੀਂ ਹੈ ਅੱਜ ਦੇ ਟਾਈਮ ਦੇ ਵਿੱਚ। ਸੋ ਜੇਕਰ ਤੁਸੀਂ ਕੈਨੇਡਾ ਆਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣਾ ਇੱਕ ਪਾਰਟਿਕੂਲਰ ਪਹਿਲਾਂ ਪਿੱਛੋਂ ਹੀ ਸੋਚ ਕੇ ਚੱਲਣਾ ਪੈਣਾ ਕਿ ਮੈਂ ਉਹ ਚੀਜ਼ ਲਵਾਂ ਜਿਹਦਾ ਮੈਨੂੰ ਅੱਗੇ ਜਾ ਕੇ ਕੰਮ ਵੀ ਮਿਲੇ ਤੇ ਮੇਰੀ PR ਲਈ ਵੀ ਹੈਲਪ ਹੋਵੇ। ਪਹਿਲੇ ਜਿੱਦਾਂ ਮੈਂ ਆਇਆ ਸੀ ਜਾਂ ਕੋਈ ਹੋਰ ਸੋਚ ਕੇ ਆਏ ਹੋਣੇ, ਹਰ ਕਿਸੇ ਦੀ ਇਹੀ ਸੋਚ ਸੀ ਵੀ ਇੱਕ ਤਰ੍ਹਾਂ ਕੈਨੇਡਾ ਪੁੱਜ ਜਾਈਏ ਤੇ ਅੱਗੇ ਆਪਾਂ ਜੋ ਬਣਦਾ ਦੇਖਿਆ ਸਰੀ ਜਾਊਗਾ। ਹੁਣ ਇੱਥੇ ਬਣਦਾ ਦੇਖਿਆ ਸਰੀ ਜਾਊਂਗੇ ਨੂੰ ਪੈਸੇ ਬਹੁਤ ਲੱਗ ਜਾਣੇ, LMIਆਂ ਖਰੀਦਣੀਆਂ ਪੈ ਰਹੀਆਂ 40-40 ਹਜ਼ਾਰ ਦੀਆਂ LMI। ਹਾਂਜੀ, ਤੇ ਇੱਕ ਜਿਹੜੀ ਹੋਰ ਨਿਊਜ਼ ਚੱਲੀ ਸੀ ਵੀ ਜਿਹੜਾ ਵਿਜ਼ਟਰ ਵੀਜ਼ਾ ਅਗਰ ਆਪਾਂ ਲੈ ਕੇ ਆਉਂਦੇ ਆ, ਉਹ ਇੱਥੇ ਆ ਕੇ ਜਿਹੜਾ ਸਟੂਡੈਂਟ 'ਚ ਨਹੀਂ ਚੇਂਜ ਹੋਣਾ ਜਾਂ ਫਿਰ ਉਹਨੂੰ work permit ਨਹੀਂ ਮਿਲਣਾ, ਉਹ ਸਾਰੀਆਂ ਚੀਜ਼ਾਂ ਜੀ ਬਿਲਕੁਲ ਗਲਤ ਹੈ।
ਹੋਇਆ ਕੀ ਅਸਲ ਦੇ ਵਿੱਚ, ਇਹ ਜਿਹੜਾ ਰੂਲ ਹੈ ਆਸਟ੍ਰੇਲੀਆ ਦੇ ਵਿੱਚ ਬਣਿਆ ਕਿ ਜਿੰਨੇ ਵੀ ਉੱਥੇ ਵਿਜ਼ਟਰ ਜਾ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕੈਨੇਡਾ ਤੋਂ ਵੀ ਲੋਕੀ ਆਸਟ੍ਰੇਲੀਆ ਮੂਵ ਹੋ ਰਹੇ ਨੇ। ਉਹ ਹੋ ਕਿਉਂ ਰਹੇ ਨੇ? ਵਿਜ਼ਟਰ ਵੀਜ਼ੇ ਤੇ ਜਾ ਰਹੇ ਨੇ, ਉੱਥੇ ਜਾ ਕੇ ਕਹਿੰਦੇ ਆਪਾਂ ਵਰਕ ਕਰਾ ਲਾਂਗੇ ਜਾਂ ਸਟੱਡੀ 'ਚ ਕਰ ਲਾਂਗੇ। ਸੋ ਉਹਨਾਂ ਨੇ ਜਿਹੜਾ ਬਿਲਕੁਲ ਬੰਦ ਕਰ ਦਿੱਤਾ, ਬਟ ਕੈਨੇਡਾ ਦੇ ਵਿੱਚ ਇਹੋ ਜਿਹਾ ਫਿਲਹਾਲ ਤੇ ਕੋਈ ਰੂਲ ਨਹੀਂ ਆਇਆ। ਸੋ ਤੁਸੀਂ ਆ ਸਕਦੇ ਹੋ ਵਿਜ਼ਟਰ ਵੀਜ਼ੇ ਤੇ ਜਿੰਨੇ ਵੀ ਆਉਣਾ ਚਾਹੁੰਦੇ ਨੇ, ਬਟ ਅੱਗੇ ਵਾਲੇ ਹਾਲਾਤ ਦੇਖ ਕੇ ਆਇਓ, ਪਤਾ ਨਹੀਂ ਅੱਗੇ ਕੀ ਹੋਣਾ, ਮਿਲਣਾ ਨਹੀਂ ਮਿਲਣਾ, ਕੁਝ ਕਹਿ ਨਹੀਂ ਸਕਦੇ ਕਿਸੇ। ਮਤਲਬ ਕਿ ਹੁਣ ਦੀ ਜਿਹੜੀ ਸਰਕਾਰ ਹੈ ਨਹੀਂ, 2025 ਅਕਤੂਬਰ ਤੱਕ ਪਤਾ ਨਹੀਂ ਕਿਹੜਾ ਕਦੋਂ ਰੂਲ ਬੰਦ ਕਰ ਦੇਣੇ, ਕਦੋਂ ਓਪਨ ਕਰ ਦੇਣੇ। PR ਦੇ ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਪ੍ਰੋਗਰਾਮ ਜਿਹੜੇ ਬੰਦ ਕਰ ਦਿੱਤੇ। ਸੋ ਜਿੰਨੇ ਵੀ ਸਟੂਡੈਂਟ ਆਉਣ ਬਾਰੇ ਸੋਚ ਰਹੇ ਨੇ, ਪਲੱਸ 1 ਪਲੱਸ 2 ਵਾਲੇ ਜਾਂ ਇੱਥੇ ਵੀ ਨੇ, ਜਿੰਨੀ ਛੇਤੀ ਹੋ ਸਕਦਾ ਕੰਮ ਲੱਭ ਸਕੇ, ਇੱਕਦਮ ਨਹੀਂ ਹੁੰਦਾ। ਪਰਸਨਲੀ ਮੈਂ ਕਹਿੰਦਾ ਨਹੀਂ ਇੰਨੀ ਛੇਤੀ ਕੰਮ ਲੱਭ ਸਕਦਾ, ਕਿਉਂਕਿ ਮੈਂ ਖੁਦ ਟਰਾਈ ਕਰ ਰਿਹਾ, ਨਹੀਂ ਲੱਭਣਾ ਇੰਨੀ ਛੇਤੀ ਕੋਈ ਸਕਿੱਲ ਕੰਮ ਜੇ ਸਾਡੇ ਹੱਥ 'ਚ ਕੋਈ ਗੁਣ ਹੀ ਨਹੀਂ ਹੈਗਾ। ਸੋ ਲੱਭਣਾ ਹੁਣ ਤੋਂ ਟਰਾਈ ਕਰੋ, ਮਹੀਨਾ, 2 ਮਹੀਨਾ, 4 ਮਹੀਨੇ, 5 ਮਹੀਨੇ ਤੱਕ ਕੰਮ ਲੱਭਣਾ ਪੈਣਾ, ਸਕਿੱਲ ਵਰਕ ਵੱਲ ਮੂਵ ਹੋਣਾ ਪੈਣਾ। ਅਗਰ ਨਹੀਂ ਹੁੰਦੇ ਤੇ ਉਹ ਵਾਲੀ ਹੀ ਸਟੱਡੀ ਸ਼ੁਰੂ ਕਰ ਦਿਓ, ਅੱਗੇ ਉਹਨੂੰ ਹੀ ਕੈਰੀ ਔਨ ਰੱਖਿਓ, ਉਹਦੇ ਵਿੱਚ ਹੀ ਆਪਣਾ ਕਰੀਅਰ ਬਣਾਇਓ ਤੇ ਉਹ ਕਰੀਅਰ ਦੇ ਨਾਲ ਹੀ ਆਪਣਾ ਤੁਹਾਡੀ ਅੱਗੇ PR ਹੋ ਸਕਦੀ ਹੈ। ਇਹ ਇੱਕ ਚੀਜ਼ ਐਡ ਹੋਰ ਕਰ ਦਿੰਦਾ ਕਿ ਜੇਕਰ ਕੈਨੇਡਾ ਨੇ ਥੋੜ੍ਹਾ ਜਿਹੀ ਸਖਤਾਈ ਵਰਤੀ ਹੈ, ਸੋ ਮੇਬੀ ਉਹ ਸਾਡੇ ਲਈ ਵਧੀਆ ਵੀ ਹੋਵੇ, ਬਟ ਹਾਂ ਇਹਨਾਂ ਨੇ ਤੁਹਾਨੂੰ ਪਹਿਲੇ ਇੱਕ ਹਿੰਟ ਦੇ ਦਿੱਤਾ ਕਿ ਆਪਾਂ ਵਰਕ ਪਰਮਿਟ 'ਚ ਚੇਂਜਸ ਲੈ ਕੇ ਆਵਾਂਗੇ। ਇਹ ਕਾਫੀ ਨਿਊਜ਼ ਤੁਸੀਂ ਦੇਖੀਆਂ ਹੋਣੀਆਂ। ਸੋ ਆਪਣੀ ਸਮਝਦਾਰੀ ਹੈ, ਸਾਨੂੰ ਸਮਝਣਾ ਚਾਹੀਦਾ ਕਿ ਆਪਾਂ ਪਹਿਲਾਂ ਹੀ ਸਮਝ ਕੇ ਥੋੜ੍ਹਾ ਜਿਹਾ ਕਿਸੇ ਹੋਰ ਹੈਲਥ ਸੈਕਟਰਾਂ 'ਚ ਜਾਂ ਕੰਸਟਰਕਸ਼ਨਾਂ 'ਚ ਜਾਂ ਫਿਰ ਕੋਈ skill worker, painting, mechanic, electrician, ਇਹਨਾਂ ਵੱਲ ਮੂਵ ਹੋ ਜਾਈਏ ਤਾਂ ਕਿ ਸਾਨੂੰ ਕੋਈ ਇਨ ਫਿਊਚਰ ਕੋਈ ਦਿੱਕਤ ਨਾ ਆਵੇ। ਸੋ ਆਪਣਾ ਦੇਸ਼ ਆਪਣਾ ਹੀ ਹੁੰਦਾ, ਸੋ ਇੱਥੇ ਰਹਿਣ ਲਈ ਸਾਨੂੰ ਹਰ ਕੋਈ ਚੀਜ਼ ਇਹਨਾਂ ਦੇ ਅਕੋਰਡਿੰਗ ਚੱਲਣਾ ਪੈਣਾ। ਆਪਾਂ ਬਹੁਤ ਜ਼ਿਆਦਾ ਰੂਲਸ ਫੋਲੋ ਨਹੀਂ ਕਰਦੇ, ਪਰ ਕਿਸੇ ਨਾ ਕਿਸੇ ਹੱਦ ਤੱਕ ਇਹ ਰੂਲ ਫੋਲੋ ਕਰਨੇ ਪੈਣੇ ਜੇਕਰ ਕੈਨੇਡਾ ਦੇ ਵਿੱਚ ਰਹਿਣਾ ਹੈ। ਅਗਰ ਨਹੀਂ ਰਹਿਣਾ ਉਹ ਕੋਈ ਅਲੱਗ ਗੱਲ ਹੈ, ਫਿਰ ਆਪਾਂ ਕੁਝ ਕਹਿ ਸਕਦੇ ਹਾਂ, ਬਟ ਇਹ ਚੀਜ਼ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਸੋ ਮੇਕ ਸ਼ੋਰ ਤੁਸੀਂ ਇਹ ਚੀਜ਼ਾਂ ਇੰਡੀਆ ਤੋਂ ਕਰਕੇ ਆਓ, ਸੋ ਇੱਥੇ ਆ ਕੇ ਬੈਟਰ ਲਾਈਫ ਪਾ ਸਕਦੇ ਹੋ। ਹਾਂ, ਤੇ ਜੇ ਕਿਸੇ ਨੂੰ ਕੋਈ ਇੰਡੀਆ ਦੇ ਵਿੱਚ ਬੈਟਰ ਓਪਰਚੁਨਿਟੀ ਮਿਲਦੀ ਹੈ, ਕੋਈ 60-70 ਹਜ਼ਾਰ ਤੱਕ ਇਨਕਮ ਲੈ ਰਿਹਾ, 50,000 ਤੱਕ, ਉਹ ਇੰਡੀਆ ਦੇ ਵਿੱਚ ਹੀ ਠੀਕ ਰਹੋ, ਆਉਣ ਦੀ ਕੋਈ ਜ਼ਰੂਰਤ ਨਹੀਂ ਹੈ। ਐਨ ਓਕੇ ਆ ਰਿਪੋਰਟ। ਪਹਿਲਾਂ ਕੁਝ ਗੱਲਾਂ ਹੋਰ ਹੁੰਦੀਆਂ ਸੀ, ਪਰ ਹੁਣ ਕੁਝ ਹੋਰ ਨੇ, ਹਾਲਾਤ ਬਦਲ ਰਹੇ ਨੇ। ਇੰਡੀਆ ਦੇ ਵਿੱਚ ਲੋਕਾਂ ਨੂੰ ਨੌਕਰੀਆਂ ਮਿਲ ਰਹੀਆਂ। ਸੋ ਇਹਦੇ ਮੇਰੇ ਅਕੋਰਡਿੰਗ ਮੈਨੂੰ ਇਹ ਲੱਗਦਾ ਕਿ ਅੱਜ ਦੇ ਟਾਈਮ ਨੂੰ ਦੇਖ ਕੇ ਤੁਸੀਂ ਅਗਰ ਇੰਡੀਆ ਦੇ ਵਿੱਚ 50-60 ਹਜ਼ਾਰ ਕਮਾ ਰਹੇ ਹੋ, ਤੁਸੀਂ ਬੈਸਟ ਹੋ, ਤੁਸੀਂ ਉੱਥੇ ਰਹਿ ਸਕਦੇ ਹੋ। ਕੈਨੇਡਾ 'ਚ ਵੀ ਤੁਹਾਨੂੰ ਕੁਝ ਨਹੀਂ ਬਚਣਾ ਜੇ ਤੁਸੀਂ ਇਹ ਚੀਜ਼ ਸੋਚੋ। ਪਹਿਲੇ ਕੀ ਹੁੰਦਾ ਸੀ, ਇੰਡੀਆ ਤੋਂ ਲੋਕ ਇੱਥੇ ਆਉਂਦੇ ਸੀ, ਆਪਣੇ ਜੇ ਪੰਜਾਬੀ ਲਾ ਲਓ ਹੈ ਨਾ, ਆਪਣੇ ਪੰਜਾਬੀ ਕੀ ਕਰਦੇ ਸੀ? ਇੱਥੇ ਆ ਕੇ ਟਰੱਕਾਂ ਦਾ ਕੰਮ ਕਰਦੇ ਸੀ, ਹਨਾ, ਟਰੱਕ ਚਲਾਉਂਦੇ ਸੀ, ਵਧੀਆ ਇਨਕਮ ਕਮਾਉਂਦੇ ਸੀ, ਇੰਡੀਆ ਨੂੰ ਪੈਸੇ ਪਾ ਦਿੰਦੇ ਸੀ ਲੱਖ 1.5 ਲੱਖ। ਬਟ ਅੱਜ ਦੇ ਟਾਈਮ ਪੀਰੀਅਡ ਦੇ ਵਿੱਚ ਬਹੁਤ ਜ਼ਿਆਦਾ ਰੈਂਟ ਹੀ ਜ਼ਿਆਦਾ ਵੱਧ ਗਏ ਨੇ, 1000 1500 ਦੇ ਲਾਗੇ। ਅਗਰ ਕੋਈ ਬੰਦਾ ਸ਼ੇਅਰਿੰਗ 'ਚ ਵੀ ਰਹਿੰਦਾ ਹੈ, 500, 550, 600 ਤੱਕ ਰੈਂਟ ਜਾਂਦਾ ਹੀ ਜਾਂਦਾ। ਸੋ ਰੈਂਟ 550, 600 ਤੁਸੀਂ ਰੈਂਟ ਦੇ ਰਹੇ ਹੋ, 200-300 ਤੁਸੀਂ ਗਰੋਸਰੀ ਕੱਢ ਰਹੇ ਹੋ, ਆਪਣੀ ਇੰਸ਼ੋਰੈਂਸ ਪੇ ਕਰ ਰਹੇ ਹੋ, ਨੀਅਰ ਅਬਾਊਟ 1500 ਤੱਕ ਖਰਚਾ ਤੁਹਾਡਾ ਪੁੱਜ ਜਾਂਦਾ। ਪਿੱਛੇ ਤੁਸੀਂ ਹੋਰ ਵੀ ਖਰਚੇ ਕਰਨੇ ਨੇ, ਸਟੂਡੈਂਟਸ ਆ, ਉਹਨਾਂ ਨੇ ਫੀਸਾਂ ਵੀ ਕੱਢਣੀਆਂ ਨੇ। ਸੋ ਕਿਤੇ ਨਾ ਕਿਤੇ ਪੈਸੇ ਘਟ ਰਹੇ ਨੇ, ਟਰੱਕਿੰਗ ਦਾ ਕੰਮ ਵੀ ਘਟ ਰਿਹਾ। ਆਪਣੇ ਪੰਜਾਬੀ ਲਗਾ ਲਓ ਜ਼ਿਆਦਾਤਰ ਜਿਹੜੇ ਵੀਡੀਓ ਦੇਖ ਰਹੇ ਹੋਣੇ, ਹਰ ਇੱਕ ਦਾ ਇਹ ਹੁੰਦਾ ਵੀ ਆਪਾਂ ਕੈਨੇਡਾ ਜਾ ਕੇ ਟਰੱਕ ਚਲਾਉਣਾ। ਸੋ ਟਰੱਕਿੰਗ ਦਾ ਕੰਮ ਬਹੁਤ ਡਾਊਨ ਜਾ ਰਿਹਾ। ਜਿਹੜੇ ਲੋਕਾਂ ਨਾਲ ਮੇਰੀ ਗੱਲ ਹੁੰਦੀ ਹੈ, ਜਿੰਨੇ ਵੀ ਲੋਕ ਟਰੱਕਿੰਗ ਕਰ ਰਹੇ ਨੇ ਜਾਂ ਮੇਰੇ ਫਰੈਂਡ ਸਰਕਲ ਦੇ ਮੇਰੇ 'ਚ ਹੈਗੇ ਨੇ ਬੰਦੇ, ਕਿਤੇ ਨਾ ਕਿਤੇ ਟਰੱਕਿੰਗ 'ਚ ਬਹੁਤ ਜ਼ਿਆਦਾ ਫਰਕ ਹੈ। ਜਿੱਥੇ 7 ਦਿਨ ਕੰਮ ਕਰਦੇ ਸੀ, ਹੁਣ 5 ਦਿਨ ਰਹਿ ਗਿਆ। 5 ਦਿਨ ਵੀ ਘੱਟ ਪੇਆਂ ਹੋ ਗਈਆਂ, ਕਿਉਂਕਿ ਲੋਕੀ ਕੰਮ ਘੱਟ ਵੇਜਿਸ ਤੇ ਕਰ ਰਹੇ ਨੇ। ਸੋ ਇਹ ਵਾਲੀਆਂ ਚੀਜ਼ਾਂ ਇੱਥੇ ਹੋ ਰਹੀਆਂ ਨੇ। ਸੋ ਤੁਸੀਂ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਿਓ, ਆਪਣਾ ਇੰਡੀਆ ਤੋਂ ਸੋਚ ਸਮਝ ਕੇ ਚੱਲਿਓ। ਵਰਕ ਪਰਮਿਟ ਦੇ ਵਿੱਚ ਕੋਈ ਵੀ ਚੇਂਜਸ ਆ ਸਕਦੇ ਆ, ਇਨ ਫਿਊਚਰ ਆ ਸਕਦੇ ਆ, ਆਉਣ ਵਾਲੇ ਮਹੀਨੇ 2 ਮਹੀਨੇ ਤੱਕ ਆ ਸਕਦੇ ਆ। ਤੁਸੀਂ ਹੁਣ ਤੋਂ ਪ੍ਰਿਪੇਅਰ ਕਰਨਾ ਸ਼ੁਰੂ ਕਰ ਦਿਓ, ਬਾਅਦ 'ਚ ਸਾਨੂੰ ਪ੍ਰੋਟੈਸਟ ਕਰਨੇ ਨਾ ਕਰਨੇ ਪੈਣ। ਪ੍ਰੋਟੈਸਟ ਕਰਨਾ ਕੋਈ ਮਾੜੀ ਗੱਲ ਨਹੀਂ। ਅਗਰ ਉਹਨਾਂ ਨੇ ਕੋਈ ਸਾਨੂੰ ਹਿੰਟ ਦਿੱਤੀ ਆ, ਸੋ ਆਪਾਂ ਪਹਿਲੇ ਹੀ ਸੰਕੇਤ ਹੋ ਜਾਈਏ, ਵਧੀਆ ਹੋ ਜਾਈਏ, ਸਾਈਡ ਹੋ ਜਾਈਏ, ਆਪਣਾ ਕਰੀਅਰ ਆਪਣੇ ਅਕੋਰਡਿੰਗ, ਕੈਨੇਡਾ ਦੇ ਅਕੋਰਡਿੰਗ ਚੂਜ਼ ਕਰਕੇ ਜੇਕਰ ਇੱਥੇ ਰਹਿਣਾ, ਉਹ ਚੀਜ਼ਾਂ ਕਰ ਲਈਏ। ਸੋ ਮੇਕ ਸ਼ੋਰ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ ਚੰਗੀ ਲੱਗੀ। ਸੋ ਇਹ ਚੀਜ਼ਾਂ ਦਾ ਖਾਸ ਕਰਕੇ ਸਾਰੇ ਧਿਆਨ ਰੱਖਿਓ। ਜੇਕਰ ਵਲੋਗ ਚੰਗਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਉਣ ਵਾਲੀ ਵੀਡੀਓ ਕਿਸ ਟੌਪਿਕ ਦੇ ਰਿਲੇਟਡ ਆਪਾਂ ਲੈ ਕੇ ਆਈਏ, ਉਹ ਚੀਜ਼ਾਂ ਜ਼ਰੂਰ ਦੱਸਿਓ। ਹੋਰ ਜੇ ਕੋਈ ਚੀਜ਼ ਦੀ ਕਮੀ ਪੇਸ਼ੀ ਹੋਈ, ਜ਼ਰੂਰ ਦੱਸ ਦਿਓ। ਆਪਾਂ ਕੋਸ਼ਿਸ਼ ਕਰਾਂਗੇ ਕਿ ਅਗਲੇ ਵਲੋਗ ਦੇ ਵਿੱਚ ਉਹ ਚੀਜ਼ ਨਾ ਹੋਵੇ ਤੇ ਤੁਹਾਨੂੰ ਕਿਸੇ ਵਧੀਆ ਜਿਹੜੀ ਇਨਫੋਰਮੇਸ਼ਨ ਆਪਾਂ ਪ੍ਰੋਵਾਈਡ ਕਰ ਸਕੀਏ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਪੂਰੇ 30 ਦਿਨ ਆਪਾਂ ਲਗਾਤਾਰ ਇਨਫੋਰਮੇਸ਼ਨਾਂ ਪਾਵਾਂਗੇ, ਵਲੋਗ ਪਾਵਾਂਗੇ ਤੇ ਤੁਹਾਡੀ ਸਪੋਰਟ ਦੀ ਜਿਹੜੀ ਖਾਸ ਕਰਕੇ ਜ਼ਰੂਰਤ ਹੋਣੀ ਹੈ ਇਸ ਟਾਈਮ, ਤੁਸੀਂ ਸਪੋਰਟ ਕਰਿਓ। ਤੇ ਬਾਕੀ ਜਿੰਨੀ ਵੀ ਇੱਥੇ ਦੀ ਇਨਫੋਰਮੇਸ਼ਨ ਹੋਈ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਸੋ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦਾ ਕਿਸੇ ਅਗਲੀ ਘੈਂਟ ਜਿਹੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।